ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਜ਼ਿਲ੍ਹਾ ਤਹਿਸੀਲ ਬਾਈ ਨੂੰ ਮੋਗਾ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਇਸ ਘਰੋਂ ਮੇਰੀ ਦੂਜੀ ਵੀਡੀਓ ਆ ਜੀ। ਅੱਜ ਐਨੀਮਲ ਤਾਂ ਬਾਈ ਕੋਲ ਤਿੰਨ ਸੀਗੇ, ਮੈਂ ਥੋੜਾ ਜਿਹਾ ਆਉਣ 'ਚ ਲੇਟ ਹੋ ਗਿਆ ਤੇ ਇੱਕ ਸੇਲ ਹੋ ਗਿਆ ਤੇ ਦੋ ਰਹਿ ਗਏ, ਤਾਜ਼ੇ ਸੂਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਵਹਿ ਗਿਆ ਮਾਲ ਜੀ?
ਹਾਂਜੀ, ਦੋ ਘੰਟੇ ਵੀ ਨਹੀਂ ਲੱਗੇ। ਬਸ ਵੀਡੀਓ ਚੜੀ, ਦੋ ਘੰਟਿਆਂ ਬਾਅਦ ਸਾਰਾ ਅਹ, ਮਾਲ ਸੇਲ ਹੋ ਗਿਆ।
ਠੀਕ ਆ ਬਾਈ। ਠੀਕ ਆ ਬਾਈ, ਇੱਕ ਨੰਬਰ ਬਾਈ ਆਹ ਵੱਛੀ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ ਇਹ?
ਇਹਦਾ ਜੀ ਪਹਿਲਾ ਸੂਆ, ਪਲੂਣ ਆ।
ਦੰਦੋ ਜੀ?
ਦੰਦੋਂ ਆਪਾਂ ਚੈੱਕ ਨਹੀਂ ਕੀਤੀ ਗੀ ਜੀ।
ਠੀਕ ਆ ਬਾਈ, ਕਦੋਂ ਸੂਈ ਹੈ ਜੀ?
ਇਹ ਸੂਈ ਕੱਲ ਜੀ।
ਕੱਲ ਕਿੰਨੇ ਕੁ ਵਜੇ ਬਾਈ?
ਕੱਲ ਮੰਨ ਕੇ ਚੱਲੋ ਇਹਦੀ ਚ- ਚਵਾਈ ਹੋਈ ਆ ਕੱਲ ਇੱਕ ਸ਼ਾਮ ਦੀ ਤੇ ਇੱਕ ਅੱਜ ਸੁਬਾਹ ਦੀ ਹੋਈ ਹੈ।
ਦੋ ਚਵਾਈਆਂ ਹੋ ਗਈਆਂ।
ਦੋ ਚਵਾ, ਤੀਜੀ ਸ਼ਾਮ ਨੂੰ ਹੋਣੀ ਹੈ।
ਤੀਜੀ ਸ਼ਾਮ ਨੂੰ ਹੋਣੀ ਆ।
ਹਾਂਜੀ।
ਜੇਰ ਡਨ ਆ ਜੀ?
ਹਾਂਜੀ, ਓਕੇ ਜੀ।
ਬੱਚਾ ਕੀ ਦਿੱਤਾ ਬਾਈ?
ਜੀ ਇਹ ਤਾਂ ਜੋ ਪੈ ਗਈ ਆਪਾਂ ਫੇਰ ਲੈ ਕੇ ਆਏ ਆ।
ਠੀਕ ਆ ਬਾਈ, ਲੈ ਕੇ ਫੇਰ ਆਂਦੀ ਆ।
ਹਾਂਜੀ, ਫੇਰ ਹੀ ਲੈ ਕੇ ਆਂਦੀ ਹੈ।
ਠੀਕ ਆ ਬਾਈ, ਤੇ ਮਗਰ ਬੱਚਾ?
ਤੇ ਬੱਚਾ ਜੀ।
ਬੱਚਾ ਜੀ, ਤੇ ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਓਕੇ।
ਠੀਕ ਆ, ਜਿਹੜਾ ਹੁਣ ਨੈਟ ਭਾਂਡੇ ਵਾਲਾ ਬੋਲਾ ਕਿੰਨਾ ਜੀ?
ਪੰਦਰਾਂ ਕਿਲੋ ਜੀ ਕੰਡੇ ਜੋਖ ਕੇ, ਹਾਂਜੀ, ਦੋ ਟਾਈਮ।
ਜੋਕ ਕੇ ਦੇ ਦਾਂਗੇ। ਇੱਕ ਬਾਈ ਬਰੋਬਰ ਖੜ ਜੀ, ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ, ਹਾਈਟ ਦੱਸਿਆ ਕਰੋ ਜਰੂਰ। ਹਾਈਟ ਜਿਹੜੇ ਹਿਸਾਬ ਨਾਲ ਕਰਮ ਵਾਲੀ ਪਲੂਨ ਆ ਤੇ ਬਾਈ ਹੋਊਗੀ ਨਾ ਸਾਢੇ ਪੰਜ ਫੁੱਟ ਦੇ ਆਸ-ਪਾਸ, ਹੱਸ ਕੇ ਸਾਢੇ ਪੰਜ ਫੁੱਟ
ਆਰਾਮ ਨਾਲ, ਆਰਾਮ ਨਾਲ ਹੈਗੀ ਜੀ। ਉਹ ਪੂਰਾ ਕਰਦਾ, ਇਦੂ ਕੱਦ ਵੱਡਾ ਹੋ ਵੀ ਹੋ ਵੀ ਨਹੀਂ ਸਕਦਾ।
ਬਾਕੀ ਪਹਿਲੇ ਸੂਏ ਆ ਬਾਈ, ਹਜੇ ਹੋਰ ਇਹਨੇ ਕਰਨਾ ਕੰਮ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਬਾਈ। ਪਹਿਲਾ ਸੂਆ, ਹਾਈਟ ਦੇ ਪੱਖ ਤੋਂ ਪੂਰੀ ਵੱਡੀ ਆ ਜੀ, ਜਿੰਨੀ ਪਹਿਲਣ ਹੁੰਦੀ ਆ ਗਾਂਆਂ ਦੇ ਬਰੋਬਰ ਹੀ ਆਉਣੀ ਆ ਹਾਈਟ। ਤੇ ਕਰਮਾਂ ਵਾਲੀ ਦੀ ਫੇਸ ਕੁਆਲਿਟੀ ਵੀ ਸੋਹਣੀ ਆ, ਵਜਨ ਵਜੂਦ ਦੀ ਵੀ ਚੰਗੀ ਆ। ਹਵਾਨਾ ਦੇਖ ਸਕਦੇ ਹੋ, ਪੂਰਾ ਫਿਟਿੰਗ ਵਾਲਾ ਤੇ ਠੋਸ ਹਵਾਨਾ। ਜਿਹੜਾ ਨੈਟ ਪੰਦਰਾਂ ਕਿਲੋ ਬੋਲਾ ਤਿਆਰ ਆ। ਬਾਈ ਕਹਿੰਦਾ ਮੇਰੇ ਘਰੇ ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, ਚਾਹੇ ਛੇ ਟਾਈਮ ਚੋ ਲਿਓ, ਪੰਦਰਾਂ ਕਿਲੋ ਨੈਟ ਤਿਆਰ ਹੋਊਗਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਕੱਲਾ ਕੱਲਾ ਨਿਖੜਵਾਂ ਲੱਗਿਆ, ਕੋਈ ਛੋਟਾ ਨਹੀਂ, ਬਾਕੀ ਨਾ ਹੀ ਕੋਈ ਫੋਟ ਛਾਟ ਆ, ਚਾਰ ਹੀ ਥਣ ਆ ਸੋਹਣੇ ਸਾਈਜ਼ ਦੇ। ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਤੇ ਬਾਕੀ ਬਾਈ ਸੀਲ ਸਾਊ ਪੂਰੀ ਹੈ ਜੀ?
ਸੀਲ ਸਾਊ ਪੂਰੀ ਆ ਜੀ।
ਠੀਕ ਆ ਬਾਈ।
ਤੇ ਦੁੱਧ ਵੀਹ ਕਿਲੋ ਖੁੱਲਾ ਆਰਾਮ ਨਾਲ ਚਾਹੂ, ਬਾਹਰ ਤਾਂ ਲੰਘ ਸਕਦੀ ਆ।
ਬਾਕੀ ਸੇਵਾ ਦਾ ਜੇ ਚੰਗੇ ਸੇਵਾ ਵਾਲੇ ਘਰੇ ਹੋਏ ਕੋਈ ਬਾਹਲਾ ਨਹੀਂ ਬਈ, ਕਿਉਂਕਿ ਬਰੀਡ ਵੀ ਚੰਗੀ ਆ ਤੇ ਵਜਨ ਵਜੂਦ ਦੇ
ਹਾਂਜੀ ਹਾਂਜੀ, ਵੀਹ ਕਿਲੋ ਤਾਂ ਨਾਰਮਲ ਜੀ ਗੱਲ ਆ ਜੀ। ਪੰਦਰਾਂ ਕਿਲੋ ਅੱਜ ਤਿਆਰ ਆ, ਕੱਲ ਦੀ ਸੂਈ ਥੱਲੇ, ਤੇ ਪੰਜ ਕਿਲੋ ਕੋਈ ਖਾਸ ਗੱਲ ਨਹੀਂ।
ਕੋਈ ਖਾਸ ਗੱਲ ਨਹੀਂ, ਨਾਰਮਲ ਆ, ਕਣਕ ਕੁਣਕ ਚੱਲ ਕੇ ਆਟੋਮੈਟਿਕ ਸੇਲ ਆ ਜਾਣਾ।
ਹਾਂ ਹਾਂਜੀ ਹਾਂਜੀ।
ਜਾਇਜ਼ ਜਿਹਾ ਮੁੱਲ ਬਾਈ ਇਹਦਾ?
ਇਹਦਾ ਮੁੱਲ ਸੱਤਰ ਹਜ਼ਾਰ ਜੀ।
ਹੋ ਜੂ ਮਾਨਤਾ?
ਕਰ ਦਿਆਂਗੇ ਜੀ।
ਠੀਕ ਆ।
ਸੱਤਰ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ, ਬਾਕੀ ਮਾਣ ਤਾਣ ਹੋ ਜਾਊਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ।
ਬਾਕੀ ਆਪਾਂ ਘਰਾਂ ਚੋਂ ਪਸ਼ੂ ਲੈਣ ਜਾਂਦੇ ਆ, ਐਡਾ ਪਸ਼ੂ ਅਗਲਾ ਲੱਖ ਮੰਗ ਕੇ ਬਹਿ ਜਾਂਦੇ ਉਹ,
ਠੀਕ ਆ ਬਾਈ। ਹੁਣ ਬਾਈ ਸ਼ਾਰਟਿੰਗ ਬਹੁਤ ਆ ਪਸ਼ੂਆਂ ਦੀ, ਮਿਲਦਾ ਨੀ ਗਾ।
ਪਸ਼ੂ ਮਿਲਦਾ ਹੀ ਨਹੀਂਗਾ ਜੀ।
ਸਹੀ ਗੱਲ ਆ, ਕਿਉਂਕਿ ਰੇਟ ਵੀ ਵਧੇ ਵੇ ਆ।
ਹਾਂਜੀ, ਉਹ ਵੀ ਉਹ ਵੀ ਟਾਈਮ ਹੁੰਦਾ ਸੀ ਕਿਤੇ ਨੌ ਨੌ ਦਸ ਦਸ ਨਗ ਹੁੰਦੇ ਸੀਗੇ।
ਸਹੀ ਗੱਲ ਆ ਜੀ।
ਹਾਂ, ਚਾਰ ਪੰਜ ਉੱਠ ਗਈਆਂ, ਚਾਰ ਪੰਜ ਆ ਗਈਆਂ,
ਪਿਛਲੇ ਸੀਜ਼ਨ ਫੁੱਲ ਪਸ਼ੂ ਮਿਲਦਾ ਸੀਗਾ ਜੀ।
ਹੁਣ ਫੁੱਲ ਮਿਲਦਾ ਸੀ ਪਿਛਲੇ ਹਾਂਜੀ।
ਹਾਂਜੀ, ਆਹ ਸੀਜ਼ਨ ਆ ਸਾਰਾ ਸੀਜ਼ਨ ਹੀ ਲੰਘ ਗਿਆ ਤੇ ਪਸ਼ੂ ਦੀ ਸ਼ਾਰਟਿੰਗ ਹੀ ਰਹੀ ਆ।
ਹਾਂਜੀ, ਛੋਟੀ ਰਹੀ।
ਜਿਹੜੇ ਬੰਦੇ ਦਸ ਦਸ ਗਾਈਆਂ ਇਕੱਠੀਆਂ ਲਿਆਉਂਦੇ ਸੀ, ਦੋ ਦੋ ਤਿੰਨ ਤਿੰਨ ਹੀ ਆਏ ਹੁੰਦੇ ਆ, ਦੋ ਦੋ ਤੇ ਆ ਗਏ ਜੀ।
ਹਾਂਜੀ, ਦੋ ਦੋ ਤੇ ਆ ਗਏ ਜੀ।
ਦੋ ਨੰਬਰ ਬਾਈ, ਸੂਆ ਕਿੰਨਵਾਂ ਜੀ ਇਹ?
ਇਹਦਾ ਜੀ ਦੂਜਾ ਸੂਆ, ਇਹਨੂੰ ਸੂਈ ਨੂੰ ਵੀਹ ਦਿਨ ਹੋ ਗਏ ਜੀ।
ਕਦੋਂ ਸੂਈ ਹੈ ਬਾਈ? ਬੱਚਾ ਕੀ ਹੈ ਜੀ ਮਗਰ ਇਹਦੇ ਵੀ?
ਵੱਛਾ ਜੀ।
ਬੱਚਾ ਜੀ, ਵੀਹ ਦਿਨ ਹੋ ਗਏ। ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਹੈ ਅਠਾਰਾਂ ਜੀ, ਸਤਾਰਾਂ ਮੰਨ ਕੇ ਅਗਲਾ ਆਵੇ।
ਹਾਂਜੀ, ਸਤਾਰਾਂ ਜੋਕ ਕੇ ਦੇ ਦਾਂਗੇ।
ਹਾਂ, ਨਿਕਲੂਗਾ ਨਿਕਲੂ ਅਠਾਰਾਂ ਹੀ ਕੰਡੇ ਵਾਲਾ।
ਥਣਾ ਦੀ ਸੀ ਨਿਕਲੂ ਅਠਾਰਾਂ, ਭਲਾ ਕੰਡਾ ਬਾਲਟੀ ਨਾਲ ਲੈ ਆਉਣਾ।
ਹਾਂ, ਨਾਲ ਲਿਆਵੇ, ਤਸੱਲੀ ਕਰਕੇ ਲਿਆਵੇ, ਪੂਰੀ ਸੀਲ ਜਿਵੇਂ ਮਰ ਥਣਾਂ ਦੀ ਵੀ ਓਕੇ ਹੈ ਜੀ।
ਠੀਕ ਆ। ਤੇ ਸੀਲ ਸਾਊ ਕਰਮ ਵਾਲੀ, ਥਣਾ ਦੀ ਵੀ ਓਕੇ ਆ ਜੀ। ਠੀਕ ਆ, ਤੋਰ ਕੇ ਦਿਖਾ ਦੀ ਵੀਰ। ਦੂਜਾ ਸੂਆ, ਵੀਹ ਦਿਨ ਹੋ ਗਏ ਬਾਈ ਦਸ ਦਸ ਸੂਈ ਨੂੰ। ਬਾਕੀ ਬਰੀਡ ਵਾਈਜ਼ ਇਹ ਵੀ ਚੰਗੀ ਆ, ਹਾਈਟ ਵੀ ਚੰਗੀ ਆ, ਵਜਨ ਵੀ ਚੰਗਾ, ਹਵਾਨਾ ਸੋਹਣਾ ਠੋਸ ਕੱਟ ਵਾਲਾ ਹਵਾਨਾ ਜਿਹੜਾ ਕਾਮਯਾਬ ਵੀ ਐਚ ਐਫ 'ਚ ਇਹੀ ਜ਼ਿਆਦਾ ਜੀ, ਕਿਉਂਕਿ ਮਸਟਾਈਟਸ ਦੀ ਪ੍ਰੋਬਲਮ ਨਹੀਂ ਆਉਂਦੀ ਇਹ ਹਵਾਨੇ 'ਚ। ਬਾਕੀ ਰੋਕ ਲਈ ਬਾਈ, ਬਰੀਕ ਬਰੀਕ ਵੇਨ ਤੁਹਾਨੂੰ ਚੈੱਕ ਕਰਾ ਦਿੰਦੇ ਹਵਾਨੇ ਤੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਨਹੀਂ, ਕੱਲਾ ਕੱਲਾ ਨਿਖੜਮਾ, ਕੋਈ ਜੁੜਦੇ ਨਹੀਂ ਭਿੜਦੇ ਨੀ ਗੇ।
ਆ ਜਾ ਆ ਜਾ,
ਬਾਕੀ ਦੁੱਧ ਬਾਈ ਕਹਿੰਦਾ ਅਠਾਰਾਂ ਕਿਲੋ ਹੀ ਆ, ਆਪਾਂ ਸਤਾਰਾਂ ਕਿਲੋ ਆਪਦੇ ਘਰੇ ਜੋਖ ਕੇ ਦੇ ਦਾਂਗੇ। ਕੰਡਾ ਬਾਲਟੀ ਆਪਦਾ ਨਾਲ ਲੈ ਆਇਓ, ਗਾਰੰਟੀ ਆ। ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ, ਚਾਹੇ ਛੇ ਟਾਈਮ, ਤਸੱਲੀ ਕਰਕੇ ਲੈ ਕੇ ਜਾਓ।
ਤਸੱਲੀ ਕਰਕੇ ਤਸੱਲੀ ਕਰਕੇ ਲਿਆਓ ਜੀ, ਕਿਉਂਕਿ ਆਪਾਂ ਜਦੋਂ ਅਸੀਂ ਪਸ਼ੂ ਲੈਂਦੇ, ਅਸੀਂ ਵੀ ਅਗਲੇ ਘਰ ਦੋ ਟਾਈਮ ਚੋ ਕੇ ਲਿਆਉਣੇ ਆ, ਕਿਉਂਕਿ ਫੇਰ ਹੀ।
ਸਹੀ ਗੱਲ ਆ ਜੀ, ਹੱਕ ਵੀ ਆ ਬਾਈ।
ਹਾਂਜੀ, ਦੋ ਟਾਈਮ ਚੋਇਆ ਉਹ ਫੇਰ ਹੀ ਬੋਲਾਂਗੇ ਵੀਡੀਓ ਤੇ। ਜੇ ਸਾਨੂੰ ਜੇ ਹੁਣ ਉਵੇਂ ਪਸ਼ੂ ਆ ਗਏ, ਆਪਾਂ ਉਵੇਂ ਹੁਣ ਕੀ ਦੱਸ ਦਿਆਂਗੇ ਖਬਰ ਅਗਲੇ ਨੇ ਕੀ ਕਹਿ ਕਹਿ ਪਿੱਛੋਂ, ਕਿਉਂਕਿ ਘਰਾਂ 'ਚ ਤਾਂ ਹਟਦੇ ਨਹੀਂ।
ਹਾਂਜੀ, ਫੇਰ ਹੀ ਬੋਲਾਂਗੇ। ਸਹੀ ਗੱਲ ਆ ਜੀ, ਸਹੀ ਗੱਲ ਆ। ਬਾਅਦ ਚੋਂ
ਘਰਾਂ ਦਾ ਜੇ ਦੁੱਧ ਹੁੰਦਾ ਪੰਦਰਾਂ ਕਿਲੋ ਹੈ ਤੇ ਕਹਿੰਦੇ ਅਠਾਰਾਂ ਕਿਲੋ ਆ, ਉੱਨੀ ਕਿਲੋ ਆ, ਕਿਉਂਕਿ ਆਪਾਂ ਇਹ ਕੰਮ ਕਰ ਨਹੀਂ ਸਕਦੇ ਜੀ।
ਬਾਕੀ ਬਈ ਆਪਾਂ ਬਾਕੀ ਬਈ ਇਹ ਪੈਸੇ ਲਾਉਣੇ ਆ, ਆਪਣਾ ਵੀ ਹੱਕ ਆ ਚੋਣ ਦਾ, ਅਗਲੇ ਨੇ ਲਾਉਣੇ ਆ, ਅਗਲੇ ਦਾ ਵੀ ਹੱਕ ਆ ਚੋਣ ਦਾ, ਕਿਉਂਕਿ ਬਈ ਪੈਸੇ ਲਾਉਣੇ ਦਸ ਰੁਪਏ ਬਹੁਤ ਔਖੇ ਬਣਦੇ ਆ।
ਹਾਂਜੀ ਹਾਂਜੀ, ਅਗਲੇ ਦਾ ਵੀ ਹੱਕ ਆ। ਹਾਂਜੀ ਹਾਂਜੀ,
ਤਸੱਲੀ ਜ਼ਰੂਰ ਕਰ ਲਿਆ ਕਰੋ, ਜਿਹੜੀ ਗੱਲ ਬਾਈ ਕਹਿੰਦਾ ਕਹੀ ਆ ਉਹੀ ਨਿਕਲੂਗੀ। ਇਹਦਾ ਮੁੱਲ ਬਾਈ ਹੋ ਜੂ ਮਾਨਤਾ ਨੇ।
ਇਹਦਾ ਮੁੱਲ ਪੈਂਹਠ ਜੀ ਕਰ ਦਿਆਂਗੇ ਜੀ।
ਠੀਕ ਆ ਬਾਈ,
ਬਾਕੀ ਜੋੜਾ ਲਓ ਤਾਂ ਫੁੱਲ ਹੀ ਕਰ ਦਿਆਂਗੇ।
ਜੋੜੇ 'ਚ ਫੁੱਲ ਹੀ ਕਰ ਦਾਂਗੇ।
ਹਾਂ, ਜੋੜੇ 'ਚ ਫੁੱਲ ਹੀ ਕਰ ਦਿਆਂਗੇ।
ਠੀਕ ਹੈ ਜੀ। ਜੇ ਜੋ ਕੋਈ ਜੋੜਾ ਵੀਰ ਇਕੱਠਾ ਲੈ ਲੂ ਤਾਂ ਮਾਨਤਾਨ ਵੱਧ ਹੋ ਜਾਊਗਾ, ਨਹੀਂ ਕੱਲੀ ਕੱਲੀ 'ਚ ਤਾਂ ਜ਼ਰੂਰ ਹੋਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।